ਸਟਾਰਟ। ਦਿਵਾਲੀ ਦੇ ਤਿਉਹਾਰ ਦੀ ਸ਼ੁਰੂਆਤ ਹੋ ਚੁੱਕੀ ਹੈ ਡੰਡੀ। ਪ੍ਰਦੂਸ਼ਣ ਦੀ ਰੋਕਥਾਮ ਅਤੇ ਵਾਤਾਵਰਨ ਦੀ ਸੰਭਾਲ ਲਈ ਨਾਅਰਾ ਦਿੱਤਾ ਜਾ ਰਿਹਾ ਹੈ ਕਿ ਇਸ ਵਾਰ ਗ੍ਰੀਨ ਦਿਵਾਲੀ ਮਨਾਈ ਜਾਵੇ ਤਾਂ ਕਿ ਮਨੁੱਖੀ ਜੀਵਨ ਬਚਾਇਆ ਜਾ ਸਕੇ ਡੰਡੀ। ਦਿਵਾਲੀ ਦੇ ਇਸ ਪਵਿੱਤਰ ਤਿਉਹਾਰ ਉੱਤੇ ਜਿੱਥੇ ਅਸੀਂ ਪ੍ਰਦੂਸ਼ਣ ਵਿੱਚ ਵਾਧਾ ਕਰਦੇ ਹਾਂ, ਉੱਥੇ ਅਸੀਂ ਫਜ਼ੂਲ ਖਰਚੀ ਕਰਕੇ ਆਰਥਿਕ ਬੋਝ ਹੇਠ ਵੀ ਦੱਬ ਜਾਂਦੇ ਹਾਂ ਡੰਡੀ। ਤਿਉਹਾਰਾਂ ਦੇ ਦਿਨਾਂ ਵਿੱਚ ਖਰੀਦੀਆਂ ਮਿਠਿਆਈਆਂ ਵੀ ਸਾਡੀ ਸਿਹਤ ਦਾ ਨੁਕਸਾਨ ਕਰਦੀਆਂ ਹਨ ਡੰਡੀ। ਦਿਵਾਲੀ ਉੱਤੇ ਕੀਤੀ ਬੇਲੋੜੀ ਰੋਸ਼ਨੀ ਬਿਜਲੀ ਦੇ ਖਰਚੇ ਦੇ ਰੂਪ ਵਿੱਚ ਸਾਡੇ ਉੱਪਰ ਬੋਝ ਬਣਦੀ ਹੈ ਡੰਡੀ। ਅਸੀਂ ਇਸ ਤਰ੍ਹਾਂ ਦੀ ਫਜ਼ੂਲ ਖਰਚੀ ਤੋਂ ਬਚ ਸਕਦੇ ਹਾਂ ਡੰਡੀ। ਸਭ ਤੋਂ ਜ਼ਰੂਰੀ ਹੈ ਕਿ ਇਸ ਪਵਿੱਤਰ ਤਿਉਹਾਰ ਉੱਤੇ ਆਤਿਸ਼ਬਾਜ਼ੀ ਬਿਲਕੁਲ ਨਾ ਕੀਤੀ ਜਾਵੇ ਕਿਉਂਕਿ ਆਤਿਸ਼ਬਾਜ਼ੀ ਵਿੱਚੋਂ ਨਿਕਲੇ ਜ਼ਹਿਰੀਲੇ ਧੂੰਏਂ ਨਾਲ ਜਿੱਥੇ ਵਾਤਾਵਰਨ ਖਰਾਬ ਹੁੰਦਾ ਹੈ, ਉੱਥੇ ਹੀ ਮਨੁੱਖੀ ਜੀਵਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਹੈ ਡੰਡੀ। ਦਮਾ, ਫੇਫੜਿਆਂ ਦੀਆਂ ਬਿਮਾਰੀਆਂ, ਦਿਲ ਦੇ ਰੋਗ ਸਭ ਇਸ ਦੀ ਦੇਣ ਹਨ ਡੰਡੀ। ਅਕਾਸ਼ ਵਿੱਚ ਉੱਡਦੇ ਧੂੰਏਂ ਨਾਲ ਕਈ ਪੰਛੀਆਂ ਦੀਆਂ ਜਾਤੀਆਂ ਵੀ ਖਤਮ ਹੋ ਚੁੱਕੀਆਂ ਹਨ ਡੰਡੀ। ਸਾਡੇ ਗੁਰੂਆਂ ਪੀਰਾਂ ਨੇ ਇਹ ਤਾਂ ਨਹੀਂ ਕਿਹਾ ਕਿ ਇਸ ਪਵਿੱਤਰ ਦਿਨ ਉੱਤੇ ਪਟਾਕੇ ਚਲਾ ਕੇ ਖੁਸ਼ੀ ਮਨਾਈ ਜਾਵੇ। ਉਹਨਾਂ ਨੇ ਤਾਂ ਸਾਨੂੰ ਇਸ ਦਿਨ ਦੇਸੀ ਘਿਓ ਜਾਂ ਰੈਡੀ ਸਟਾਰਟ। ਅੱਜ ਆਧੁਨਿਕ ਯੁੱਗ ਵਿੱਚ ਅਨੇਕਾਂ ਆਵਾਜਾਈ ਅਤੇ ਦੂਰ ਸੰਚਾਰ ਦੇ ਅਜਿਹੇ ਸਾਧਨ ਪੈਦਾ ਹੋ ਗਏ ਹਨ ਜਿਨ੍ਹਾਂ ਕਰਕੇ ਸਾਨੂੰ ਇਹ ਸਾਰੀ ਦੁਨੀਆ ਮੁੱਠੀ ਵਿੱਚ ਬੰਦ ਪ੍ਰਤੀਤ ਹੁੰਦੀ ਹੈ ਡੰਡੀ।
ਅੱਜ ਹਰ ਬੱਚਾ ਆਪਣੇ ਯਾਰਾਂ ਨਾਲ ਕੁੱਦਣ ਦੀ ਬਜਾਏ ਟੈਲੀਵਿਜ਼ਨ, ਮਿਲ-ਜੁਲ ਕੇ ਖੇਡਣ ਬੇਲੀਆਂ ਨਾਲ ਕੰਪਿਊਟਰ, ਮੋਬਾਈਲ ਅਤੇ ਮੋਟਰਸਾਈਕਲ ਦੀ ਵਰਤੋਂ ਕਰਕੇ ਆਪਣਾ ਮਨੋਰੰਜਨ ਕਰਦਾ ਨਜ਼ਰ ਆ ਰਿਹਾ ਹੈ ਡੰਡੀ। ਹੁਣ ਜੇਕਰ ਅਸੀਂ ਆਪਣੇ ਸਮੇਂ ਦੇ ਮੁੱਖ ਚਾਅ ਦੀ ਗੱਲ ਕਰੀਏ ਤਾਂ ਸਕੂਲ ਪੜ੍ਹਦੇ ਸਮੇਂ ਗਰਮੀ ਦੀਆਂ ਛੁੱਟੀਆਂ ਮਿਲਣ ਤੋਂ ਮਹੀਨਾ ਪਹਿਲਾਂ ਹੀ ਨਾਨਕੇ ਪਿੰਡ ਜਾਣ ਦੀ ਤਾਂਘ ਲੱਗ ਜਾਇਆ ਕਰਦੀ ਸੀ ਡੰਡੀ। ਉਂਗਲਾਂ ਉੱਤੇ ਗਿਣ-ਗਿਣ ਕੇ ਛੁੱਟੀਆਂ ਮਿਲਣ ਦੀ ਤਰੀਕ ਦਾ ਇੰਤਜ਼ਾਰ ਕੀਤਾ ਜਾਂਦਾ ਸੀ ਡੰਡੀ। ਪਹਿਲੀਆਂ ਛੁੱਟੀਆਂ ਵਿੱਚ ਸਕੂਲ ਦਾ ਕੰਮ ਕਰਕੇ ਬਾਕੀ ਦੀਆਂ ਕਿਤਾਬਾਂ-ਕਾਪੀਆਂ ਬੈਗ ਵਿੱਚ ਪਾ ਕੇ ਮਾਂ ਨਾਲ ਨਾਨਕੇ ਪਿੰਡ ਜਾਣ ਦੀ ਤਿਆਰੀ ਬੱਝ ਜਾਇਆ ਕਰਦੀ ਸੀ ਡੰਡੀ। ਪਿੰਡ ਤੋਂ ਪਹਿਲਾਂ ਮੋਗੇ, ਫਿਰ ਲੋਪੋ ਤੱਕ ਪੰਜਾਬ ਰੋਡਵੇਜ਼ ਦੀ ਬੱਸ ਦੇ ਸਫ਼ਰ ਦੇ ਨਜ਼ਾਰੇ ਹੀ ਵੱਖਰੇ ਹੁੰਦੇ ਸਨ ਡੰਡੀ। ਨਾਨਕਾ ਪਿੰਡ ਕੋਈ 3 ਕੁ ਕਿਲੋਮੀਟਰ ਦੀ ਦੂਰੀ ਉੱਤੇ ਸੀ ਡੰਡੀ। ਆਵਾਜਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਮਾਂ ਨੇ ਅਤੇ ਮੈਂ ਇਹ ਸਫ਼ਰ ਪੈਦਲ ਹੀ ਤੈਅ ਕਰਨਾ ਹੁੰਦਾ ਸੀ ਡੰਡੀ। ਨਾਨਕੇ ਪਿੰਡ ਦੀ ਜੂਹ ਸ਼ੁਰੂ ਹੁੰਦੇ ਹੀ ਖੇਤਾਂ ਵਿੱਚ ਕੰਮ ਕਰਦੇ ਬਹੁਤ ਸਾਰੇ ਨਾਨੇ ਅਤੇ ਮਾਮੇ।